ਵੀਰੇ, ਇਹਦਾ ਨਾਮ ਕੀ ਹੈ ਜਿਹੜਾ ਹੈ?
ਅਫਗਾਨੀ ਚਿਕਨ।
ਅਫਗਾਨੀ ਚਿਕਨ।
ਹਾਂ ਜੀ।
ਤੇ ਉਹ ਜਿਹੜਾ ਸਾਹਮਣੇ ਲਮਕ ਰਿਹਾ?
ਉਹ ਤੰਦੂਰੀ।
ਲੋ ਜੀ, ਉਹ ਤੰਦੂਰੀ ਹੈ, ਅਫਗਾਨੀ ਹੈ। ਅੱਜ ਆਪਾਂ ਖਾਣ ਆ ਗਿਆ ਮੁਰਗਾ, ਮੁਰਗਾ ਵੀ ਸਪੈਸ਼ਲ ਆਪਣੀ ਰਸੋਈ ਤੋਂ। ਹਾਂਜੀ ਹਾਂਜੀ, ਸਰਹੰਦ ਰੋਡ ਤੇ ਹੈ ਆਪਣੀ ਰਸੋਈ। ਆਓ ਤੁਹਾਨੂੰ ਲੈ ਚੱਲਦੇ ਹਾਂ ਤੇ ਦਿਖਾਉਂਦੇ ਹਾਂ ਫਿਰ। ਲੋ ਜੀ, ਚਿਕਨ ਹੋ ਰਿਹਾ ਤਿਆਰ। ਕਿੰਨਾ ਕੁ ਲੱਗੂਗਾ ਟਾਈਮ ਵੀਰੇ?
ਇਹ ਪੰਜ ਦਸ ਮਿੰਟ ਲੱਗ।
ਪੰਜ ਦਸ ਮਿੰਟ, ਕੋਈ ਗੱਲ ਨਹੀਂ, ਪੰਜ ਦਸ ਮਿੰਟ ਲੱਗਣਗੇ ਜੀ। ਤੰਦੂਰ, ਇਹ ਤੰਦੂਰ ਬਿਜਲੀ ਵਾਲਾ ਕੋਲੇ ਵਾਲਾ?
ਹਾਂ ਜੀ, ਕੋਲਾ ਵਾਲਾ ਜੀ।
ਕੋਲੇ ਵਾਲਾ। ਕੀ ਨਾਮ ਹੈ ਵੀਰੇ ਆਪਣਾ?
ਮਨੀ ਨਾ ਜੀ।
ਮਣੀ। ਕਿੰਨੇ ਸਾਲ ਹੋ ਗਏ ਤੁਹਾਨੂੰ ਇਸ ਲਾਈਨ 'ਚ?
ਮੈਂ ਵੀਰੇ ਪੰਦਰਾਂ ਸੋਲਾਂ ਸਾਲ ਹੋ ਗਏ।
ਠੀਕ ਹੈ ਜੀ, ਤੇ ਆਪਣਾ ਐਡਰੈਸ ਦੱਸ ਦਿਓ ਉਰੇ ਦਾ ਕੀ ਹੈ?
ਮੇਰਾ ਇੱਥੇ ਦਾ ਜੀ?
ਹਾਂਜੀ ਹਾਂਜੀ।
ਇੱਥੇ ਦਾ ਜੀ ਸਰਹੰਦ ਰੋਡ ਹੈ ਜੀ।
ਸਰਹੰਦ ਰੋਡ। ਆਪਣਾ ਰੈਸਟੋਰੈਂਟ ਦਾ ਨਾਮ?
ਹਾਂ, ਰੈਸਟੋਰੈਂਟ ਦਾ ਨਾਮ ਹੈ ਘਰ ਦੀ ਰਸੋਈ।
ਘਰ ਦੀ ਰਸੋਈ।
ਹਾਂ।
ਵਾਕਈ ਜੀ ਬਹੁਤ ਵਧੀਆ ਆਪਾਂ ਨੂੰ ਲੱਗਿਆ ਉਰੇ ਆ ਕੇ। ਦੇਖੋ, ਚਿਕਨ ਹੋ ਰਿਹਾ ਤਿਆਰ, ਤੁਹਾਨੂੰ ਬਾਹਰ ਫਿਰ ਆਪਾਂ ਦਿਖਾਉਂਦੇ ਹਾਂ, ਗੇੜਾ ਲਵਾਉਂਦੇ ਹਾਂ। ਆਹ ਦੇਖੋ ਜੀ, ਬਹੁਤ ਵਧੀਆ। ਮੈਂ ਸੋਚਿਆ ਨਹੀਂ ਸੀ ਕਦੇ ਉਰੇ ਆਵਾਂਗਾ, ਪਰ ਅੱਜ ਦੇਖੋ ਜੀ, ਜਦੋਂ ਜੇਬ 'ਚ ਚਾਰ ਪੈਸੇ ਹੁੰਦੇ ਆ, ਬੰਦਾ ਤਾਂ ਹੀ ਕਿਤੇ ਇੱਧਰ ਉੱਧਰ ਜਾ ਸਕਦਾ ਹੈ। ਤਾਂ ਮਨ 'ਚ ਆਇਆ ਵੀ ਚਲੋ ਅੱਜ ਚਿਕਨ ਹੋ ਜਾਵੇ, ਕਿਉਂਕਿ ਫਨ ਸ਼ਨ ਜ਼ਿੰਦਗੀ ਦੇ ਵਿੱਚ ਜ਼ਰੂਰੀ ਹੈ ਬਹੁਤ ਜ਼ਿਆਦਾ। ਅੱਜ ਸ਼ਨੀਵਾਰ ਹੈ, ਵੱਧ ਘੱਟ ਹੋ ਗਈ ਕੋਈ ਚੱਕਰ ਨਹੀਂ, ਸਵੇਰੇ ਐਤਵਾਰ ਹੈ, ਛੁੱਟੀ ਹੈ। ਲਓ ਜੀ, ਫਿਰ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ। ਆਹ ਦੇਖੋ ਜੀ, ਲੱਗ ਰਹੇ ਨੇ ਕੁੱਕੜ, ਦਿਖਾਈਏ ਤੁਹਾਨੂੰ ਪਹਿਲਾਂ। ਆਹ ਦੇਖੋ ਜੀ, ਗਰਮਾ ਗਰਮ ਹੋ ਰਹੇ ਨੇ ਤਿਆਰ ਪੀਸ, ਲੈਗ ਪੀਸ ਜਿਨ੍ਹਾਂ ਨੂੰ ਆਪਾਂ ਕਹਿ ਸਕਦੇ ਹਾਂ। ਤੇ ਬਾਈ ਜੀ ਕਰ ਰਹੇ ਨੇ ਰੈਡੀ। ਦੇਖੋ, ਇੱਧਰ ਵੀ ਹੈ ਚਿਕਨ। ਲਓ ਜੀ, ਚਿਕਨ ਹੋ ਰਿਹਾ ਤਿਆਰ। ਕਿੰਨੇ ਦੀ ਸਲਾਈ ਹੈ ਪੂਰੀ ਆ?
ਇਹ ਢਾਈ ਸੌ ਰੁਪਏ।
ਹਾਂਜੀ, ਢਾਈ ਸੌ।
ਢਾਈ ਸੌ।
ਅੱਛਾ, ਆਪਣਾ ਲੱਗਿਆ ਹੋਇਆ ਜੇ।
ਹਾਂ
ਠੀਕ ਆ ਠੀਕ ਆ, ਦਿਖਾ ਦਿਓ ਇੱਕ ਵਾਰੀ। ਲਓ ਜੀ, ਤਿਆਰ ਹੈ ਫਿਰ ਕੰਮ, ਥੋੜਾ ਜਿਹਾ ਟਾਈਮ ਲੱਗੂ, ਕੋਈ ਚੱਕਰ ਨਹੀਂ। ਬਹੁਤ ਵਧੀਆ। ਤੁਸੀਂ ਵੀ ਖਾਂਦੇ ਹੋ ਭਾਜੀ ਚਿਕਨ ਚੁਕਨ?
ਹਾਂ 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 ਜੀ।
ਅੱਛਾ, ਤੁਸੀਂ ਰਾਤ ਨੂੰ ਹਨਾ ਆਪਣਾ ਪੈਗ ਪੁੱਗ। ਚਲੋ ਬਹੁਤ ਵਧੀਆ, ਇੰਜੋਏ ਜ਼ਰੂਰੀ ਹੈ ਜ਼ਿੰਦਗੀ ਦੇ ਵਿੱਚ ਯਾਰ।
ਹਾਂ
ਇੱਕ ਸਲਾਈ ਦੇ ਵਿੱਚ ਪੂਰਾ ਮੁਰਗਾ ਆ ਜਾਂਦਾ।
ਹਾਂ ਹਾਂ, ਪੂਰਾ
ਦੇਖੋ ਦੋਸਤੋ, ਕਿੰਨੇ ਪੀਸ ਨੇ ਇਹ? ਪੰਜ ਚਾਰ ਪੀਸ ਨੇ, ਇਹਦੇ ਵਿੱਚ ਪੂਰਾ ਮੁਰਗਾ ਆ ਜਾਂਦਾ, ਯਾਨੀ ਕਿ ਪੀਸ ਵੱਡੇ ਨੇ ਨਾ ਇਹ।
ਚਾਰ। ਕੱਟ ਕੇ ਪੀਸ। ਹਾਂ, ਵੱਡੇ ਨੇ।
ਬਹੁਤ ਵਧੀਆ ਜੀ। ਵੀਰੇ, ਇਹਦਾ ਨਾਮ ਕੀ ਹੈ ਜਿਹੜਾ ਹੈ?
ਅਫਗਾਨੀ ਚਿਕਨ।
ਅਫਗਾਨੀ ਚਿਕਨ।
ਹਾਂ ਜੀ।
ਤੇ ਉਹ ਜਿਹੜਾ ਸਾਹਮਣੇ ਲਮਕ ਰਿਹਾ?
ਉਹ ਤੰਦੂਰੀ।
ਲੋ ਜੀ, ਉਹ ਤੰਦੂਰੀ ਹੈ, ਅਫਗਾਨੀ ਹੈ।
ਇਹ ਵੀ ਜਾਂਦਾ ਤਾਂ ਤੰਦੂਰ 'ਚ ਹੀ ਆ ਵੀ।
ਹਾਂਜੀ ਹਾਂਜੀ।
ਇਹਨੂੰ ਅਫਗਾਨੀ ਕਿਉਂ ਕਹਿੰਦੇ ਆਪਾਂ?
ਇਹ ਕਰੀਮ ਵਾਲਾ ਹੁੰਦਾ, ਲਾਈਟ ਹੁੰਦੀ ਹੈ। ਉਹ ਸਪਾਈਸੀ ਹੁੰਦਾ।
ਅੱਛਾ ਅੱਛਾ, ਉਹ ਸਪਾਈਸੀ, ਹਾਂ ਉਹ ਦੇਖਣ 'ਚ ਹੀ ਲੱਗ ਰਿਹਾ ਸਪਾਈਸੀ।
ਇਹ ਲਾਈਟ ਹੁੰਦਾ। ਹਾਂ, ਇਹ ਲਾਈਟ ਹੁੰਦਾ।
ਠੀਕ ਹੈ। ਇਹ ਆਪਣਾ ਫਿਰ ਤੁਸੀਂ ਮੁਰਗੇ ਸਾਬਤ ਹੀ ਲੈ ਕੇ ਆਉਂਦੇ ਹੋ, ਉਰੇ ਕਟਿੰਗ ਵਗੈਰਾ ਕਰਦੇ ਹੋ ਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਯਾਨੀ ਕਿ ਜਿਵੇਂ ਉਹ ਲੱਗੇ ਵੇ ਆ, ਉਹ ਕਿਹੜਾ ਜਿਹੜਾ ਸਾਹਮਣੇ ਲੱਗ ਰਿਹਾ?
ਹਾਂ, ਕਿਹੜਾ ਉਹ ਜੀ?
ਹਾਂ ਹਾਂ ਹੈ ਵੀਰੇ।
ਉਹ ਬਾਰਬੀਕਿਊ। ਬਾਰਬੀਕਿਊ।
ਅੱਛਾ ਅੱਛਾ, ਉਹ ਕਿੰਨੇ ਦਾ ਇੱਕ
ਉਹ ਵੀ ਸਾਢੇ ਤਿੰਨ ਸੌ ਤੀਹ ਰੁਪਏ ਦਾ ਫੁੱਲ, ਇੱਕ ਪੀਸ ਫੁੱਲ।
ਫੁੱਲ? ਉਹ ਇੱਕ ਪੀਸ? ਅੱਛਾ, ਤਿੰਨ ਸੌ ਦੀ ਤਾਂ ਯਾਰ ਫਿਰ ਕੋਈ ਜ਼ਿਆਦਾ ਨਹੀਂ ਰੇਟ ਤਾਂ ਤੁਹਾਡੇ, ਬਿਲਕੁਲ ਜਾਇਜ਼ ਰੇਟ ਹੈ।
ਹਾਂ।
ਦੇਖੋ ਜੀ, ਮੈਨੂੰ ਤਾਂ ਲੱਗਾ ਕਿਤੇ ਚਾਰ ਪੰਜ ਸੌ ਦਾ ਹੋਣਾ ਉਹ।
ਨਾ ਨਾ।
ਉਹ ਫਿਰ ਏਦਾਂ ਹੀ ਦੇ ਦਿੰਦੇ ਆ ਸਾਬਤਾ ਬੰਦੇ ਨੂੰ?
ਹਾਂ, ਪਰ ਕਈ ਸਾਬਤ ਦੇ ਦਿੰਦਾ, ਕਈ ਕੱਟ ਕੇ ਦਿੰਦੇ ਨੇ।
ਅੱਛਾ ਅੱਛਾ, ਲੋ ਜੀ, ਕਟਿੰਗ ਕਰਕੇ ਹੀ ਮਿਲ ਸਕਦਾ ਆਪਾਂ ਨੂੰ ਉਹ।
ਕਈ ਮੰਗਦੇ ਕੱਟ।
ਅੱਛਾ, ਐਨ ਸਾਰਾ ਮਤਲਬ ਕਲੀਨ ਹੁੰਦਾ ਹਨਾ?
ਹਾਂ ਹਾਂ, ਕਲੀਨ ਸਾਫ ਹੈ।
ਲੋ ਇੱਕ ਵਾਰੀ ਫੇਰ ਆਪਾਂ ਦਿਖਾਈਏ ਉਹ ਜੀ। ਆਹ ਦੇਖੋ, ਸੇਕ ਬਹੁਤ ਪੈ ਰਿਹਾ, ਮੈਨੂੰ ਡਰ ਹੈ ਕਿਤੇ ਮੋਬਾਈਲ ਨਾ ਪਿਘਲ ਜਾਵੇ, ਪਰ ਕੋਈ ਗੱਲ ਨਹੀਂ, ਤੁਹਾਡੇ ਤੱਕ ਵੀਡੀਓ ਪਹੁੰਚਾਉਣਾ ਸਾਡਾ ਫਰਜ਼ ਹੈ। ਤੁਸੀਂ ਦੇਖੋ ਤੇ ਚੈਨਲ ਨੂੰ ਜਰੂਰ ਕਰਿਓ ਸਬਸਕ੍ਰਾਈਬ। ਤੁਹਾਨੂੰ ਆਪਾਂ ਇੱਥੇ ਦਾ ਏਰੀਆ ਵੀ ਦਿਖਾਉਂਦੇ ਹਾਂ। ਦੇਖੋ ਦੋਸਤੋ, ਸਰਹੰਦ ਰੋਡ ਆ ਇਹ। ਉਹ ਦੇਖੋ ਅੱਗੇ ਆਪਣਾ ਸਾਹਮਣੇ ਮਿੰਨੀ ਸੈਕਟਰੀਏਟ ਵੱਲ ਨੂੰ ਏਰੀਆ ਜਾਂਦਾ ਹੈ, ਗੁਰਦੁਆਰਾ ਦੁੱਖਨਿਵਾਰਨ ਸਾਹਿਬ ਹੈ ਇੱਧਰ ਨੇੜੇ, ਪੈਟਰੋਲ ਪੰਪ ਹੈ ਸਾਹਮਣੇ। ਪੈਟਰੋਲ ਪੰਪ ਤੋਂ ਕੁਛ ਹੀ ਕਦਮ ਆਪਾਂ ਚੱਲ ਕੇ ਆਵਾਂਗੇ ਤਾਂ ਬਾਈ ਜੀ ਦੀ ਦੁਕਾਨ ਆਪਾਂ ਨੂੰ ਮਿਲ ਜੂਗੀ। ਬਹੁਤ ਵਧੀਆ ਨੇ ਇਹ, ਦੇਖੋ ਫੇਮਸ ਵੀ ਹੈਗੇ ਨੇ ਕਾਫੀ ਜ਼ਿਆਦਾ ਇਹਨਾਂ ਕੋਲ। ਆਹ ਦੇਖੋ, ਇਹਨਾਂ ਰੇਟ ਲਿਸਟ ਵੀ ਦਿਖਾਵਾਂਗੇ ਤੁਹਾਨੂੰ ਮੈਨੂੰ ਤੋਂ ਆਪਾਂ।